ਅਸੀਂ ਤਾਂ ਜੇ ਨੌਂ ਮਹੀਨਿਆਂ ਤੋਂ ਅੱਕੇ ਹੋਏ ਆ ਸੋਸ਼ਲ ਮੀਡੀਆ ਤੇ ਆਏ ਆ, ਨਹੀਂ ਸਾਡਾ ਕੋਈ ਸ਼ੌਂਕ ਨਹੀਂ ਸੀ ਇੱਥੇ ਰੋਲਣ ਦਾ।
ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਜੀ ਮਾਨਸਾ ਦੇ ਐਸਐਸਪੀ ਦਫ਼ਤਰ ਅੱਗੇ ਬੈਠੇ ਰੋਈ ਜਾਂਦੇ ਨੇ, ਉਹ ਵੀ ਆਪਣੇ ਦੋ ਸਾਲ ਦੇ ਬੱਚੇ ਨੂੰ ਨਾਲ ਲੈ ਕੇ। ਇਹ ਸਾਰਾ ਮਾਮਲਾ ਸਿੱਧੂ ਮੂਸੇਵਾਲੇ ਦੀ ਮਿਹਨਤ ਦੀ ਕਮਾਈ ਨੂੰ ਲੈ ਕੇ ਸ਼ੁਰੂ ਹੋਇਆ ਹੈ, ਕਿਉਂਕਿ ਉਹਨਾਂ ਨੇ ਸਿੱਧੂ ਮੂਸੇਵਾਲੇ ਦੀ ਮਿਹਨਤ ਦੀ ਕਮਾਈ ਦੇ ਨਾਲ ਬਹੁਤ ਵੱਡਾ ਫਰਾਡ ਕੀਤਾ ਸੀ। ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਅੱਜ ਤੱਕ ਜਿੰਨੀ ਵੀ ਉਹਦੀ ਕਮਾਈ ਹੋਈ ਸੀ, ਉਹਦਾ ਵੱਡਾ ਹਿੱਸਾ ਵਨ ਡਿਜੀਟਲ ਕੰਪਨੀ ਨੇ ਲੈ ਲਿਆ, ਜਿਸ ਦੇ ਵਿੱਚ ਸ਼ਾਮਲ ਸਨ ਇਹ ਕੰਪਨੀ ਦੇ ਮੈਨੇਜਰ ਸ਼ਾਵੀਰ ਮੋਮਿਨ ਅਤੇ ਗੁਰਪ੍ਰੀਤ ਸਿੰਘ। ਇਸ ਤੋਂ ਬਾਅਦ ਇੱਕ ਮੈਨੇਜਰ ਹੋਰ ਦੱਸਿਆ ਜਾ ਰਿਹਾ ਹੈ ਬੰਟੀ ਬੈਂਸ। ਇਹਨਾਂ ਦਾ ਇਹ ਫਰਾਡ ਵਾਲਾ ਮਾਮਲਾ ਕਾਫੀ ਟਾਈਮ ਤੋਂ ਸਿੱਧੂ ਪਰਿਵਾਰ ਦੇ ਨਾਲ ਚੱਲ ਰਿਹਾ ਹੁੰਦਾ ਹੈ। ਕਾਫੀ ਟਾਈਮ ਹੋਣ ਤੋਂ ਬਾਅਦ ਜਦ ਸਿੱਧੂ ਪਰਿਵਾਰ ਦੀ ਕੋਈ ਸੁਣਵਾਈ ਨਹੀਂ ਹੋਈ ਤਾਂ ਸਿੱਧੂ ਪਰਿਵਾਰ ਨੇ ਮਾਨਸਾ ਐਸਐਸਪੀ ਦਫ਼ਤਰ ਅੱਗੇ ਜਾ ਕੇ ਧਰਨਾ ਲਾਇਆ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕਿਹਾ ਕਿ ਮਾਨਸਾ ਦਾ ਐਸਐਸਪੀ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ, ਜਾਂ ਤਾਂ ਸਾਨੂੰ ਘਰੇ ਤੋਰ ਦੇ ਤੇ ਕਹਿ ਦੇ ਵੀ ਸਾਡੀ ਇਹ ਰਿਪੋਰਟ ਗਲਤ ਹੈ। ਸਾਡੀ ਐਫ ਆਰ ਫਾਈਲ ਨੂੰ ਆਪਣੇ ਕੋਲ ਰੱਖ ਕੇ ਸਾਨੂੰ ਰੋਜ਼ ਵਾਂਗ ਲਾਰੇ ਲਾਏ ਜਾ ਰਹੇ ਨੇ, ਪਰ ਅੱਜ ਤੱਕ ਸਾਨੂੰ ਕੋਈ ਇਨਸਾਫ ਨਹੀਂ ਦਿੱਤਾ। ਇਹ ਸਾਡੇ ਨਾਲ ਕਿਉਂ ਹੋ ਰਿਹਾ? ਮੇਰੇ ਪੁੱਤ ਦੇ ਜਾਣ ਤੋਂ ਬਾਅਦ ਗੁਰਪ੍ਰੀਤ ਸਿੰਘ, ਸ਼ਬੀਰ ਮੋਮਿਨ ਅਤੇ ਬੰਟੀ ਬੈਂਸ ਮੇਰੇ ਪੁੱਤ ਦੀ ਸਾਰੀ ਕਮਾਈ ਖਾ ਗਏ। ਚਲੋ ਮੰਨ ਲੈਂਦੇ ਹਾਂ ਕਿ ਬੰਟੀ ਬੈਂਸ ਨੇ ਕੋਈ ਪੈਸਾ ਨਹੀਂ ਖਾਧਾ ਤੇ ਉਸ ਨੂੰ ਇਸ ਲਿਸਟ 'ਚੋਂ ਬਾਹਰ ਕੱਢਿਆ ਗਿਆ। ਬਾਕੀ ਜਿਹੜੇ ਦੋ ਰਹਿ ਗਏ ਨੇ, ਸ਼ਬੀਰ ਮੋਮਿਨ ਅਤੇ ਗੁਰਪ੍ਰੀਤ ਸਿੰਘ ਨੇ, ਤੇ ਪਰਚਾ ਦਰਜ ਕਿਉਂ ਨਹੀਂ ਕੀਤਾ ਜਾ ਰਿਹਾ? ਪਹਿਲਾਂ ਇਹ ਸਰਕਾਰਾਂ ਨੇ ਸਾਡਾ ਪੁੱਤ ਮਰਵਾਤਾ, ਉਹਦਾ ਕੋਈ ਇਨਸਾਫ ਨਹੀਂ ਮਿਲਿਆ। ਫਿਰ ਇਹ ਸਾਡੇ ਪੁੱਤ ਦੀ ਕਮਾਈ ਖਾਣ ਲੱਗੇ, ਸਾਨੂੰ ਉਹਦਾ ਵੀ ਕੋਈ ਇਨਸਾਫ ਨਹੀਂ ਅੱਜ ਤੱਕ ਮਿਲ ਰਿਹਾ। ਜਿੰਨਾ ਚਿਰ ਸਾਡੇ ਪੁੱਤ ਦੀ ਕਮਾਈ ਦਾ ਸਾਨੂੰ ਇਨਸਾਫ ਨਹੀਂ ਮਿਲੂਗਾ, ਅਸੀਂ ਐਸਐਸਪੀ ਦਫ਼ਤਰ ਅੱਗੇ ਧਰਨਾ ਲਾ ਕੇ ਬੈਠਾਂਗੇ। ਜੇ ਸਾਨੂੰ ਇੱਥੇ ਕੁਝ ਵੀ ਹੁੰਦਾ ਹੈ, ਇਸ ਦਾ ਜ਼ਿੰਮੇਵਾਰ ਐਸਐਸਪੀ ਹੋਵੇਗਾ। ਸਿੱਧੂ ਪਰਿਵਾਰ ਅਤੇ ਸਿੱਧੂ ਮੂਸੇਵਾਲਾ ਬਾਈ ਨੂੰ ਪਿਆਰ ਕਰਨ ਵਾਲਿਆਂ ਅੱਗੇ ਮੇਰੀ ਇਹੀ ਬੇਨਤੀ ਹੈ ਕਿ ਸਿੱਧੂ ਪਰਿਵਾਰ ਨਾਲ ਖੜ੍ਹ ਕੇ ਆਪਾਂ ਉਹਨਾਂ ਨੂੰ ਇਨਸਾਫ ਜ਼ਰੂਰ ਦਿਵਾਈਏ। ਅਤੇ ਤੁਹਾਡੇ ਸਾਰਿਆਂ ਦੇ ਕੀ ਵਿਚਾਰ ਨੇ ਸਿੱਧੂ ਪਰਿਵਾਰ ਨੂੰ ਲੈ ਕੇ ਅਤੇ ਇਸ ਵੀਡੀਓ ਬਾਰੇ ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ।